ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਵਿਰਲੀ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ।
ਧੰਨਵਾਦ ਕਰਮ ਜੀ।
ਵਿਰਲੀ ਸਾਹਿਬ ਜੀ, ਅੱਗੇ ਗੱਲ ਕੀਤੀ ਜਾਵੇ ਤਾਂ ਮੱਧ ਪ੍ਰਦੇਸ਼ ਦੇ ਇੱਕ ਕਾਲਜ ਦੇ ਵਿੱਚ ਪੇਪਰ ਚੈਕਿੰਗ ਸਕੈਮ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਇਸ ਖਬਰ ਦੇ ਉੱਤੇ ਤੁਸੀਂ ਜਰਾ ਚਾਨਣਾ ਪਾਓ।
ਇਹ ਜਿਹੜਾ ਪੇਪਰ ਚੈਕਿੰਗ ਸਕੈਮ ਮੱਧ ਪ੍ਰਦੇਸ਼ ਦੇ ਕਾਲਜ ਦੇ ਵਿੱਚ ਹੋਇਆ ਹੈ, ਇਹ ਸੱਚਮੁੱਚ ਜਿਹੜਾ ਅਧਿਆਪਨ ਦਾ ਕਾਰਜ ਹੈ, ਜਿਹਨੂੰ ਮੈਂ ਪਵਿੱਤਰ ਕਾਰਜ ਸਮਝਦਾ, ਉਹਦੇ ਵਿੱਚ ਬਹੁਤ ਵੱਡੀ ਇੱਕ ਕਾਲੇ ਧੱਬੇ ਵਾਂਗੂ ਇਹਨੂੰ ਯਾਦ ਕਰਨਾ ਚਾਹੀਦਾ ਹੈ।
ਹੂੰ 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 ਹੂੰ
ਮੱਧ ਪ੍ਰਦੇਸ਼ ਦੇ ਨਰਮਦਾਪੁਰ ਦੇ ਪਿਪਰੀਆਂ ਕਸਬੇ ਵਿੱਚ ਸ਼ਹੀਦ ਭਗਤ ਸਿੰਘ ਦੇ ਨਾਂ ਦਾ ਇੱਕ ਸਰਕਾਰੀ ਕਾਲਜ ਹੈ।
ਹੂੰ
ਇਸ ਸਰਕਾਰੀ ਕਾਲਜ ਵਿੱਚ ਪਹਿਲੇ, ਤੀਜੇ, ਪੰਜਵੇਂ ਸਮੈਸਟਰ ਦੇ ਪੇਪਰ ਜਿਹੜੇ ਜਨਵਰੀ ਚ ਕੰਪਲੀਟ ਹੁੰਦੇ ਨੇ, ਤੇ ਉਹਨਾਂ ਨੂੰ ਪੇਪਰਾਂ ਨੂੰ ਚੈਕਿੰਗ ਦੌਰਾਨ ਜਦੋਂ ਅਧਿਆਪਕਾਂ ਨੂੰ ਦਿੱਤਾ ਗਿਆ ਤਾਂ ਅਧਿਆਪਕ ਨੇ ਆਪਣੇ ਪੇਪਰ ਜਿਹੜੇ ਨੇ, ਉਹ ਪ੍ਰੋਫੈਸਰ ਸਾਹਿਬ ਨੇ ਆਪਣੇ ਪੇਪਰ ਜਿਹੜੇ ਨੇ ਉਹ ਗੈਸਟ ਗੈਸਟ ਫੈਕਲਟੀ ਦੀ ਜਿਹੜੀ ਟੀਚਰ ਰੱਖੀ ਹੈ ਉਹਨੂੰ ਦੇ ਦਿੱਤੇ।
ਹੂੰ ਹੂੰ ਹਾਂਜੀ। ਹੂੰ
ਗੈਸਟ ਫੈਕਲਟੀ ਦੀ ਟੀਚਰ ਦੀ ਜੌਬ ਕੇਵਲ ਉਸ ਦਿਨ ਹੀ ਉਹਨੂੰ ਪੇਮੈਂਟ ਮਿਲਦੀ ਹੈ ਜਿੱਦਣ ਉਹ ਲੈਕਚਰ ਕਰਦੀ ਹੈ।
ਹੂੰ ਠੀਕ ਹੈ ਜੀ।
ਛੁੱਟੀਆਂ ਦੀ ਉਹਨੂੰ ਤਨਖਾਹ ਨਹੀਂ ਮਿਲਦੀ ਔਰ ਜਿਸ ਦਿਨ ਉਹਦਾ ਲੈਕਚਰ ਨਹੀਂ ਹੁੰਦਾ ਉਹਦੀ ਤਨਖਾਹ ਨਹੀਂ ਮਿਲਦੀ।
ਜੀ। ਹੂੰ
ਅਗਲੇ ਸਾਲ ਉਹ ਦੁਬਾਰਾ ਗੈਸਟ ਫੈਕਲਟੀ 'ਚ ਆਉਣੀ ਹੈ ਕਿ ਨਹੀਂ ਆਉਣੀ, ਇਹਦੀ ਕੋਈ ਗਾਰੰਟੀ ਨਹੀਂ ਹੁੰਦੀ।
ਹੂੰ ਹੂੰ
ਸੋ ਜਦੋਂ ਉਸ ਖੁਸ਼ਬੂ ਪੰਗਾਰੇ ਨਾਂ ਦੀ ਲੜਕੀ ਨੂੰ ਪੇਪਰ ਦੇਖਣ ਨੂੰ ਮਿਲੇ ਤਾਂ ਉਹਨੇ ਦੇਖਿਆ ਕਿ ਮੈਂ ਇੰਨੇ ਪੇਪਰ ਕਾਹਦੇ ਲਈ ਦੇਖਣੇ ਆ।
ਹੂੰ ਹੂੰ ਹੂੰ
ਉਹਨੇ ਆਪਣੇ ਪੇਪਰਾਂ ਦੀ ਜ਼ਿੰਮੇਵਾਰੀ ਜਿਹੜੀ ਹੈ ਰਕੇਸ਼ ਮਿਹਰ ਨਾਂ ਦੇ ਇੱਕ ਸਟੋਰ ਕੀਪਰ ਨੂੰ ਦੇ ਦਿੱਤੀ।
ਅੱਛਾ ਜੀ।
ਸਟੋਰ ਕੀਪਰ ਨੂੰ ਨਾਲ ਉਹਨੇ ਸੱਤ ਹਜ਼ਾਰ ਰੁਪਈਆ ਦੇ ਦਿੱਤਾ ਕਿ ਇਹ ਪੇਪਰ ਤੇ ਅੱਜ ਪੈਸੇ ਇਹ ਤੂੰ ਦੇ ਚੈੱਕ ਕਰ ਦੇ ਤੇ ਆਹ ਸੱਤ ਹਜ਼ਾਰ ਰੁਪਈਆ ਵੀ ਤੂੰ ਰੱਖ ਲਈ।
ਹੂੰ ਹੂੰ
ਸਟੋਰ ਕੀਪਰ ਨੇ ਕਿਹਾ ਕਿ ਮੈਂ ਇਹ ਪੇਪਰ ਕੀ ਕਿਵੇਂ ਦੇਖਣੇ ਆ, ਮੈਂ ਇਹ ਗਾਂਹ ਪੀਅਨ ਨੂੰ ਦੇ ਦਿੰਦਾ।
ਹੂੰ
ਪੀਅਨ ਸੀ ਪੰਨਾ ਲਾਲ ਪਠਾਨੀਆ। ਪੰਨਾ ਲਾਲ ਪਠਾਨੀਆ ਨੇ ਜਦੋਂ ਪੇਪਰ ਲਏ ਤਾਂ ਉਹਨੂੰ ਨਾਲ ਉਹਨੇ ਪੰਜ ਹਜ਼ਾਰ ਰੁਪਈਆ ਦੇ ਦਿੱਤਾ।
ਹੂੰ ਅੱਛਾ ਜੀ, ਗਾਂਹ ਤੋਂ ਗਾਂਹ ਇਹ ਮਾਮਲਾ ਚੱਲਦਾ ਜੀ।
ਗਾਂਹ ਗਾਂਹ ਚੱਲਣ ਲੱਗ ਪਿਆ। ਉਹ ਪੰਨਾ ਲਾਲ ਹੋਰੀ ਜਦੋਂ ਪੇਪਰ ਦੇਖ ਰਿਹਾ ਤਾਂ ਉਹਦੀ ਚੈਕਿੰਗ ਕਰਨ ਦੀ ਜਿਹੜੀ ਵਿਧੀ ਹੈ ਜਾਂ ਪੇਪਰ ਦੇਖਦੇ ਦੀ ਕਿਸੇ ਨੇ ਵੀਡੀਓ ਬਣਾ ਲਈ।
ਅੱਛਾ ਜੀ।
ਉਹ ਜਿਹੜੀ ਵੀਡੀਓ ਆ ਇੰਨੀ ਵਾਇਰਲ ਹੋਈ ਕਿ ਉਸ ਹਲਕੇ ਦੇ ਵਿਧਾਇਕ ਠਾਕਰਦਾਸ ਨਾਗਵੰਸ਼ੀ ਦੇ ਕੋਲ ਪਹੁੰਚ ਗਈ।
ਹੂੰ
ਠਾਕਰਦਾਸ ਹੋਰਾਂ ਨੇ ਉਹ ਵੀਡੀਓ ਐਜੂਕੇਸ਼ਨ ਮੰਤਰੀ ਤੱਕ ਭੇਜੀ।
ਹੂੰ
ਐਜੂਕੇਸ਼ਨ ਮੰਤਰੀ ਨੇ ਐਸਆਈਟੀ ਦਾ ਗਠਨ ਕੀਤਾ। ਐਸਆਈਟੀ ਦੇ ਗਠਨ ਨੇ ਚਾਰ ਅਪ੍ਰੈਲ ਵਾਲੇ ਦਿਨ ਇੱਕ ਰਿਪੋਰਟ ਜਨਤਕ ਕੀਤੀ ਤੇ ਉਸ ਰਿਪੋਰਟ ਦੇ ਜਨਤਕ ਕਰਨ ਦੇ ਨਾਲ ਉਹਨਾਂ ਨੇ ਪ੍ਰਿੰਸੀਪਲ ਰਕੇਸ਼ ਵਰਮਾ, ਜਿਹੜੇ ਉਸ ਕਾਲਜ ਦੇ ਪ੍ਰਿੰਸੀਪਲ ਹੈ, ਉਹਨਾਂ ਨੂੰ ਮੁਅੱਤਲ ਕਰ ਦਿੱਤਾ।
ਹੂੰ ਹੂੰ ਜੀ ਜੀ। ਹੂੰ
ਨਾਲ ਪ੍ਰੋਫੈਸਰ ਰਾਮ ਰਾਮ ਪਟੇਲ ਹੋਰਾਂ ਨੂੰ ਵੀ ਮੁਅੱਤਲ ਕਰ ਦਿੱਤਾ, ਜਿਨ੍ਹਾਂ ਨੇ ਐਕਚੁਅਲੀ ਇਹ ਪੇਪਰ ਦੇਖਣੇ ਸੀ।
ਹੂੰ ਹੂੰ
ਇਹਦੇ ਨਾਲ ਜਿਹੜੇ ਬਾਕੀ ਦੋਸ਼ੀ ਹੈ, ਉਹਨਾਂ ਨੂੰ ਕਿਹੜੀ ਸਜ਼ਾ ਦੇਣੀ ਹੈ, ਕਿਉਂਕਿ ਉਹ ਤਾਂ ਐਡਹੌਕ ਬੇਸ ਨੌਕਰੀਆਂ ਕਰਦੇ ਨੇ, ਤੇ ਉਹਨਾਂ ਨੂੰ ਕਿਹੜੀ ਸਜ਼ਾ ਦੇਣੀ ਹੈ, ਇਹਦੇ ਬਾਰੇ ਐਸਆਈਟੀ ਨੇ ਅਜੇ ਫੈਸਲਾ ਕਰਨਾ ਹੈ।
ਜੀ ਜੀ
ਕਹਿਣ ਦਾ ਮਤਲਬ ਇਹ ਹੈ ਕਿ ਮੱਧ ਪ੍ਰਦੇਸ਼ ਦਾ ਜਿੱਥੇ ਭਾਜਪਾ ਆਪਣਾ ਇੱਕ ਮਾਡਲ ਪੇਸ਼ ਕਰ ਰਹੀ ਹੈ, ਉੱਥੇ ਦੇ ਸਰਕਾਰੀ ਕਾਲਜ ਵਿੱਚ ਜਿਸ ਤਰ੍ਹਾਂ ਪੇਪਰ ਦੇਖੇ ਗਏ, ਇਹ ਤੋਂ ਵੱਧ ਸ਼ਰਮਨਾਕ ਕੋਈ ਵੀ ਜਿਹੜਾ ਵਰਤਾਰਾ ਉਹ ਨਹੀਂ ਹੋ ਸਕਦਾ।
ਹੂੰ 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 ਬਿਲਕੁਲ। ਸੋ ਵਿਰਲੀ ਸਾਹਿਬ ਜੀ, ਅਗਲੇ ਆਪਾਂ ਖਬਰ ਦੀ ਗੱਲ ਕਰੀਏ ਤਾਂ ਬਾਰ੍ਹਵੀਂ ਕਲਾਸ ਦੇ ਨਤੀਜਿਆਂ ਤੋਂ ਪਰੇਸ਼ਾਨ ਹੋਈਆਂ ਪੰਜ ਕੁੜੀਆਂ ਨੇ ਆਤਮ ਹੱਤਿਆ ਯਾਨੀ ਕਿ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕੀਤੀ ਵੀ ਹੈ ਉਹਨਾਂ ਨੇ ਆਤਮ ਹੱਤਿਆ ਪਹਿਲਾਂ। ਤੇ ਇਸ ਦੇ ਬਾਰੇ ਸਾਨੂੰ ਜ਼ਰੂਰ ਦੱਸੋ ਵੀ ਇਹ ਖਬਰ ਕਿੱਥੋਂ ਦੀ ਹੈ ਤੇ ਕੀ।
ਇਹ ਕਰਨਾਟਕਾ ਦੇ ਬਾਰ੍ਹਵੀਂ ਕਲਾਸ ਦਾ ਨਤੀਜਾ ਜਦੋਂ ਜਨਤਕ ਹੋਇਆ ਤਾਂ ਉਸ ਨਤੀਜੇ ਦੇ ਪਬਲਿਸ਼ ਹੋਣ ਦੇ ਨਾਲ ਹੀ ਵੱਡੀ ਪੱਧਰ ਤੇ ਵਿਦਿਆਰਥੀ ਜਿਹੜੇ ਫੇਲ ਹੋਏ, ਉਹਨਾਂ ਵਿੱਚੋਂ ਪੰਜ ਵਿਦਿਆਰਥੀਆਂ ਨੇ ਆਪਣੀ ਜੀਵਨ ਲੀਲਾ ਫੇਲ ਹੋਣ ਕਰਕੇ ਖਤਮ ਕਰ ਲਈ।
ਹੂੰ ਹੂੰ ਜੀ ਹੂੰ
ਔਰ ਏਡੇ ਵੱਡੇ ਪੱਧਰ ਤੇ ਕਰਨਾਟਕ ਵਿੱਚ ਇੱਕ ਖਬਰ ਫੈਲੀ ਕਿ ਬਹੁਤ ਮਾੜਾ ਰਿਜ਼ਲਟ ਆਇਆ ਹੈ, ਤੇ ਹੋ ਸਕਦਾ ਹੈ ਪੇਪਰ ਇਦਾਂ ਵੀ ਇਹਨਾਂ ਨੇ ਚੈੱਕ ਕੀਤੇ ਹੋਣ ਤਾਂ ਮਾੜਾ ਰਿਜ਼ਲਟ ਆਇਆ।
ਹੂੰ ਜੀ ਹਾਂ ਜੀ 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 ਜੀ
ਸੋ ਹੋਇਆ ਕੀ ਕਿ ਉੱਥੇ ਦੇ ਐਜੂਕੇਸ਼ਨ ਮੰਤਰੀ ਮਧੂ ਬੰਗਾਰੱਪਾ ਨੇ ਇਮੀਡੀਏਟ ਬਿਆਨ ਦਿੱਤਾ ਕਿ ਵਿਦਿਆਰਥੀ ਖੁਦਕੁਸ਼ੀਆਂ ਨਾ ਕਰਨ, ਇਹ ਰਿਜ਼ਲਟ ਆਖਰੀ ਨੀਗਾ, ਅਸੀਂ ਆਉਣ ਵਾਲੇ ਦਿਨਾਂ 'ਚ ਪੇਪਰ ਦੁਬਾਰਾ ਲਵਾਂਗੇ ਤੇ ਜਿਨ੍ਹਾਂ ਬੱਚੇ ਫੇਲ ਹੋ ਗਏ ਨੇ ਉਹਨਾਂ ਨੂੰ ਮੌਕਾ ਦਿੱਤਾ ਜਾਏਗਾ।
ਹੂੰ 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 ਜੀ ਹੂੰ ਠੀਕ ਹੈ ਜੀ।
ਉਸ ਤੋਂ ਬਾਅਦ ਮੁੱਖ ਮੰਤਰੀ ਸਿੱਧਰਮਈਆ ਨੇ ਕਿਹਾ ਕਿ ਅਸੀਂ ਦੋ ਵਾਰੀ ਪੇਪਰ ਹੋਰ ਲਵਾਂਗੇ, ਜਿਹੜੇ ਬੱਚੇ ਇੱਕ ਵਾਰੀ ਪਾਸ ਨਹੀਂ ਹੋਣਗੇ ਉਹਨਾਂ ਨੂੰ ਇੱਕ ਮੌਕਾ ਹੋਰ ਦੇਵਾਂਗੇ, ਕਿ ਜੀਵਨ ਲੀਲਾ ਸਮਾਪਤ ਕਰ ਲੈਣਾ ਬਹੁਤ ਮਾੜੀ ਗੱਲ ਹੈ।
ਹੂੰ ਹੋਰ ਦਿੱਤਾ ਜਾਵੇ। ਹੂੰ ਜੀ ਜੀ
ਹੁਣ ਸਵਾਲ ਇਹ ਹੈ ਕਿ ਬੱਚਾ ਖੁਦਕੁਸ਼ੀ ਉਹ ਕਰਦਾ ਹੈ ਜਿਹਨੂੰ ਲੱਗਦਾ ਹੈ ਕਿ ਮੈਂ ਪਾਸ ਹੋ ਜਾਣਾ ਸੀ।
ਹੂੰ
ਜਦੋਂ ਅਸੀਂ ਹੁਣੇ ਹੀ ਇੱਕ ਐਸੇ ਪੇਪਰਾਂ ਦੀ ਚੈਕਿੰਗ ਦੀ ਸਕੈਮ ਦੀ ਗੱਲ ਕਰਕੇ ਹਟੇ ਆ, ਤਾਂ ਉੱਥੇ ਇਹ ਲੱਗਦਾ ਹੈ ਕਿ ਹੋ ਸਕਦਾ ਕਿੱਦਾਂ ਪੇਪਰ ਚੈੱਕ ਕੀਤੇ ਗਏ, ਇਹਦੇ ਬਾਰੇ ਤੇ ਰੱਬ ਹੀ ਜਾਣਦਾ।
ਜੀ ਹਾਂਜੀ ਜੀ ਹੂੰ
ਸੋ ਬੱਚਿਆਂ ਨੂੰ ਅਸੀਂ ਵੀ ਇਹ ਚਾਹਾਂਗੇ ਕਿ ਉਹ ਖੁਦਕੁਸ਼ੀ ਦਾ ਰਸਤਾ ਨਾ ਫੜਨ, ਜਿਵੇਂ ਉੱਥੇ ਦੀ ਸਰਕਾਰ ਨੇ ਵੀ ਕਿਹਾ ਤੇ ਅਸੀਂ ਵੀ ਇਹ ਚਾਹਾਂਗੇ, ਪਰੰਤੂ ਇਸ ਸਿਸਟਮ ਅੰਦਰਲੇ ਗੰਧਲੇਪਨ ਦੀ ਝਲਕ ਜਿਹੜੀ ਹੈ ਉਹ ਇਸ ਖਬਰ ਤੋਂ ਵੀ ਦਿਖਾਈ ਦਿੰਦੀ ਹੈ।
ਹੂੰ ਹੂੰ ਸੋ ਵਿਰਲੀ ਸਾਹਿਬ, ਸਮਾਂ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਦੁਬਾਰਾ ਕੱਲ੍ਹ ਤੋਂ ਮਿਲਾਂਗੇ, ਨਵੇਂ ਵਿਸ਼ੇ ਤੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।